ਜੀ ਕਿ ਇਲੈਕਸ਼ਨ ਮਿਊਨਿਸਪਲ ਕਮੇਟੀ ਦੀ ਕਾਫੀ ਸਮੇਂ ਤੋਂ ਨਹੀਂ, ਹੁਣ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨਾਲ ਇਲੈਕਸ਼ਨ ਹੋ ਜਾ ਰਹੀ ਆ। ਪਰ ਇਲੈਕਸ਼ਨ ਜਿਹੜੀ ਆ, ਇਹ ਲੋਕ ਰਾਜ ਖਤਮ ਕਰਨ ਵਾਸਤੇ ਹੋ ਰਹੀ ਆ, ਨਾ ਕਿ ਲੋਕ ਰਾਜ ਵਾਸਤੇ। ਤੁਹਾਨੂੰ ਪਤਾ ਝਾੜੂ ਦਿੱਲੀ 'ਚ ਖਿੱਲਰ ਗਿਆ ਸਾਰਾ, ਤੇ ਹੁਣ ਇਹਨਾਂ ਨੂੰ ਡਰ ਆ ਕਿ ਕਿਸੇ ਦੇ ਸਾਡੀ ਇੱਥੇ ਵੀ ਤਰਨਤਾਰਨ 'ਚ ਹਾਰ ਨਾ ਹੋਵੇ, ਇਹਨਾਂ ਨੇ ਅਨਪੋਚ ਹੀ ਕਰਨੇ ਬੰਦੇ ਜ਼ਿਆਦਾ, ਮਤਲਬ ਕਿ ਇਲੈਕਸ਼ਨ ਨਹੀਂ ਹੋਣ ਦੇਣੇ।
ਤੁਹਾਡੇ ਵੱਲੋਂ ਕਿੰਨੀਆਂ ਵਾਰਡਾਂ ਦੇ ਵਿੱਚ ਉਮੀਦਵਾਰ ਖੜੇ ਕੀਤੇ ਜਾ ਰਹੇ?
ਸਾਡੇ ਵੱਲੋਂ 25 ਵਾਰਡਾਂ ਜੀ, 25 ਵਾਰਡਾਂ ਵਿੱਚ ਹੀ ਉਮੀਦਵਾਰ ਇੱਕ ਨਹੀਂ, ਤਿੰਨ ਤਿੰਨ ਚਾਰ ਚਾਰ ਉਮੀਦਵਾਰ ਹੈਗੇ ਆ, ਉਹਨਾਂ ਨੂੰ ਸਿਲੈਕਟ ਕਰਕੇ ਔਰ ਇਲੈਕਸ਼ਨ ਲੜੀ ਲੜੀ ਇੱਕ ਜਾਣੀ ਆ, ਅਸੀਂ ਜਿੱਤਣ ਵਾਸਤੇ ਖਲਾਰਾਂਗੇ ਜੀ ਬੰਦੇ। ਵੇਖੋ ਜੀ, ਪੰਜਾਬ ਦੇ ਹਾਲਾਤ ਤੇ ਇੰਨੇ ਮਾੜੇ ਆ, ਗੁੰਡਾ ਰਾਜ ਚੱਲ ਪਿਆ। ਹਾਂਜੀ, ਲੋਕਾਂ ਨੂੰ ਫੋਨ ਆਉਂਦੇ ਫਿਰੌਤੀਆਂ ਵਾਸਤੇ। ਤਰਨ ਤਾਰਨ ਛੱਡੋ ਜੀ, ਜਿਹੜੇ ਪੰਜਾਬ ਦੀ ਗੱਲ ਕਰੀਏ ਤੇ ਰੁਜ਼ਗਾਰ ਹੀ ਸਾਰਾ ਖਤਮ ਹੋਇਆ ਪਿਆ। ਤਰਨ ਤਾਰਨ ਵਿੱਚ ਵਿਕਾਸ ਨਾਂ ਦੀ ਇੱਟ ਤੱਕ ਨਹੀਂ ਲੱਗੀ, ਇੱਕ ਇੱਟ ਕੀ ਹੁੰਦੀ ਆ? ਤਰਨ ਤਾਰਨ ਦੇ ਵਿੱਚ ਅੱਜ ਤੱਕ ਕੋਈ ਗਲੀ ਨਹੀਂ ਬਣੀ, ਕੋਈ ਸਟਰੀਟ ਲਾਈਟਾਂ ਨਹੀਂ ਲੱਗੀਆਂ, ਕੋਈ ਸੜਕਾਂ ਦਾ ਰਿਪੇਅਰ ਤੱਕ ਨਹੀਂ ਹੋਣ ਡਈ। ਬਸ ਲੋਕ ਜਿਵੇਂ 45 45, 50 50 ਲੱਖ ਲਾ ਕੇ ਬਾਹਰ ਜਾ ਰਹੇ ਬੱਚੇ, ਕਿਉਂਕਿ ਇੱਥੇ ਰੁਜ਼ਗਾਰ ਨਹੀਂ ਹੈਗਾ। ਗੁੰਡਾਵਾਦ ਜ਼ਿਆਦਾ ਵੱਧ ਚੁੱਕਾ ਵਾ, ਗੈਂਗਸਟਰਾਂ ਦੇ ਫੋਨ ਆਉਂਦੇ ਆ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ। ਤੇ ਨਸ਼ਾ ਹੀ ਮਹੀਨੇ 'ਚ ਖਤਮ ਕਰ ਦਾਂਗੇ, 10 ਦਿਨਾਂ 'ਚ ਖਤਮ ਕਰ ਦਾਂਗੇ। ਨਸ਼ਾ ਬਹੁਤ ਜ਼ਿਆਦਾ ਪੰਜਾਬ 'ਚ ਅੱਗੇ ਨਾਲੋਂ ਵੀ ਕਿਤੇ ਜ਼ਿਆਦਾ ਵੱਧ ਚੁੱਕਾ, ਤੇ ਬੱਚੇ ਇਹ ਆ ਰੁਜ਼ਗਾਰ ਤੇ ਮਿਲਦਾ ਹੀ ਨਹੀਂ ਪਿਆ। ਦੂਸਰੀ ਗੱਲ, ਬੱਚੇ ਮਾਂ ਪਿਓ ਇਸ ਗੱਲੋਂ ਵੀ ਡਰਦਾ ਕਿ ਕਿਤੇ ਨਾ ਕਿਤੇ ਕੋਈ ਨਸ਼ੇ ਦੇ ਕੰਮ 'ਚ ਨਾ ਬੱਚਾ ਪੈ ਜਾਏ, ਇਸ ਕਰਕੇ ਬੱਚਿਆਂ ਨੂੰ ਬਾਹਰ ਭੇਜਿਆ ਜਾ ਰਿਹਾ। ਨਹੀਂ ਤੇ ਖੁਸ਼ੀ ਨਾਲ ਕੌਣ ਬੱਚਾ ਆਪਣੇ ਨੂੰ ਬਾਹਰ ਭੇਜਦਾ? ਕਮਾਈ ਤੇ ਇੱਥੇ ਵੀ ਬਹੁਤ ਕਰ ਸਕਦੇ ਆ, ਪਰ ਇਹ ਜਿਹੜਾ ਗੰਦੀ ਲਹਿਰ ਚੱਲੀ ਪਈ ਆ, ਜਿਹਨੂੰ ਸਰਕਾਰ ਕੋਈ ਨਹੀਂ ਦਬਾ ਸਕਦੀ।
ਵਿਕਾਸ ਦੀ ਹਨੇਰੀ ਲਿਆ ਦਿੱਤੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਵਿਕਾਸ ਦੇ ਮਸੀਹਾ ਗਿਣੇ ਜਾਂਦੇ ਆ, ਉਹਨਾਂ ਥਰੂ ਸਰਦਾਰ ਐਮਐਲਏ ਹਰਮੀਤ ਸਿੰਘ ਸੰਧੂ ਨੇ ਆਪਣੇ ਮੌਜੂਦਾ ਸਰਕਾਰ ਅਕਾਲੀ ਵੇਲੇ ਤਰਨਤਾਰਨ ਦੇ ਵਿੱਚ 100 ਕਰੋੜ ਤੋਂ ਵੱਧ ਰੁਪਈਆ ਲਿਆ ਕੇ ਵਿਕਾਸ ਕਰਾਇਆ ਔਰ ਸ਼ਾਨਦਾਰ ਕਸਬੇ ਨੂੰ ਇੱਕ ਸ਼ਹਿਰ ਦਾ ਰੂਪ ਦਿੱਤਾ ਤੇ ਜ਼ਿਲ੍ਹੇ ਦਾ ਰੂਪ।
ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਾਡੇ ਨਾਲ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਸਰਬਜੀਤ ਸਿੰਘ ਜੀ ਲਾਲੀ ਵਸੀਕਾ। ਕਰਾਂਗੇ ਇਹਨਾਂ ਨਾਲ ਗੱਲਾਂ ਬਾਤਾਂ ਵੀ ਜੋ ਪਿਛਲੇ ਦਿਨੀਂ ਇਹਨਾਂ ਵੱਲੋਂ ਇੱਕ ਨਗਰ ਕੌਂਸਲ ਚੋਣਾਂ ਦੇ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਕੀ ਹੈ ਉਹ ਸਾਰਾ ਮਾਮਲਾ? ਸਰ, ਸਵਾਗਤ ਹੈ ਤੁਹਾਡਾ ਸਾਡੇ ਨਾਲ।
ਜੀ ਆਇਆਂ ਨੂੰ ਜੀ, ਧੰਨਵਾਦ।
ਸਰ, ਮੇਰਾ ਪਹਿਲਾ ਸਵਾਲ, ਜੋ ਪਿਛਲੇ ਦਿਨੀ ਇੱਕ ਨਗਰ ਕੌਂਸਲ ਚੋਣਾਂ ਦੇ ਸੰਬੰਧ ਵਿੱਚ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹ ਕੀ ਹੈ ਸਾਰਾ ਮਾਮਲਾ?
ਇਸ ਤਰ੍ਹਾਂ ਜੀ ਕਿ ਇਲੈਕਸ਼ਨ ਮਿਊਨਿਸਪਲ ਕਮੇਟੀ ਦੀ ਕਾਫੀ ਸਮੇਂ ਤੋਂ ਨਹੀਂ ਹੋਈ, ਹੁਣ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨਾਲ ਇਲੈਕਸ਼ਨ ਹੋ ਜਾ ਰਹੀ ਆ। ਪਰ ਇਲੈਕਸ਼ਨ ਜਿਹੜੀ ਆ ਇਹ ਲੋਕ ਰਾਜ ਖਤਮ ਕਰਨ ਵਾਸਤੇ ਹੋ ਰਹੀ ਆ, ਨਾ ਕਿ ਲੋਕ ਰਾਜ ਵਾਸਤੇ, ਕਿਉਂਕਿ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣੀ ਆ, ਇਸ ਮੁੱਦੇ ਤੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਇਹਨਾਂ ਨੇ ਸੋਚਿਆ ਕਿ ਜਿਹੜੇ ਵੀ ਕੈਂਡੀਡੇਟ ਕਿਸੇ ਵੀ ਪਾਰਟੀ ਦੇ ਖੜਦੇ ਆ, ਉਹਨਾਂ ਨੂੰ ਨਾ ਤਾਂ ਐਨਓਸੀਆਂ ਮਿਲਣੀਆਂ, ਜਾਣ ਬੁੱਝ ਕੇ ਕੋਈ ਨਕਸ਼ੇ ਲਿਆਓ ਪੁਰਾਣੇ, ਜਾਂ ਮਤਲਬ ਕਿ ਤੁਹਾਡੇ ਆ ਰਜਿਸਟਰੀ ਨਹੀਂ ਸਹੀ, ਜਾਂ ਕਾਗਜ਼ ਜਿਹੜੇ ਭਰੇ ਜਾਣੇ ਆ ਉਹਨਾਂ ਵਿੱਚ ਨੁਕਸ ਕੱਢ ਕੇ ਇਹਨਾਂ ਨੇ ਕਾਗਜ਼ ਸਾਰਿਆਂ ਦੇ ਰੱਦ ਕਰ ਦੇਣੇ ਆ ਤੇ ਜਾਂ ਐਨਓਸੀਆਂ ਮਿਲਣੀਆਂ ਹੀ ਨਹੀਂ।
ਤੁਹਾਨੂੰ ਲੱਗਦਾ ਹੈ ਕਿ ਖੱਜਲ ਖਰਾਬ ਕੀਤਾ ਜਾ ਰਿਹਾ?
ਖੱਜਲ ਖੁਆਰ ਨਹੀਂ ਜੀ, ਇਹਨਾਂ ਨੇ ਅਨਅਪੋਜ਼ ਕਰਾਉਣੇ ਆ, ਇਹਨਾਂ ਦੇ ਕੋਈ ਆਧਾਰ ਨਹੀਂ ਰਹਿ ਗਿਆ ਇੱਥੇ। ਤੁਹਾਨੂੰ ਪਤਾ ਝਾੜੂ ਦਿੱਲੀ 'ਚ ਖਿੱਲਰ ਗਿਆ ਸਾਰਾ, ਤੇ ਹੁਣ ਇਹਨਾਂ ਨੂੰ ਡਰ ਆ ਕਿ ਕਿਸੇ ਦੇ ਸਾਡੀ ਇੱਥੇ ਵੀ ਤਰਨਤਾਰਨ 'ਚ ਹਾਰ ਨਾ ਹੋਵੇ, ਇਹਨਾਂ ਨੇ ਅਨਅਪੋਜ਼ ਹੀ ਕਰਨੇ ਬੰਦੇ ਜ਼ਿਆਦਾ, ਮਤਲਬ ਕਿ ਇਲੈਕਸ਼ਨ ਨਹੀਂ ਹੋਣ ਦੇਣੀ।
ਤੁਹਾਡੇ ਵੱਲੋਂ ਕਿੰਨੀਆਂ ਵਾਰਡਾਂ ਦੇ ਵਿੱਚ ਉਮੀਦਵਾਰ ਖੜੇ ਕੀਤੇ ਜਾ ਰਹੇ?
ਸਾਡੇ ਵੱਲੋਂ 25 ਵਾਰਡਾਂ ਜੀ, 25 ਵਾਰਡਾਂ ਵਿੱਚ ਹੀ ਉਮੀਦਵਾਰ ਇੱਕ ਨਹੀਂ, ਤਿੰਨ ਤਿੰਨ ਚਾਰ ਚਾਰ ਉਮੀਦਵਾਰ ਹੈਗੇ ਆ, ਉਹਨਾਂ ਨੂੰ ਸਿਲੈਕਟ ਕਰਕੇ ਔਰ ਇਲੈਕਸ਼ਨ ਲੜੀ ਲੜੀ ਇੱਕ ਜਾਣੀ ਆ, ਅਸੀਂ ਜਿੱਤਣ ਵਾਸਤੇ ਖਿਲਾਰਾਂਗੇ ਜੀ ਬੰਦੇ। ਵੇਖੋ ਜੀ, ਪੰਜਾਬ ਦੇ ਹਾਲਾਤ ਤੇ ਇੰਨੇ ਮਾੜੇ ਆ, ਗੁੰਡਾ ਰਾਜ ਚੱਲ ਪਿਆ। ਹਾਂਜੀ, ਲੋਕਾਂ ਨੂੰ ਫੋਨ ਆਉਂਦੇ ਫਿਰੌਤੀਆਂ ਵਾਸਤੇ। ਤਰਨ ਤਾਰਨ ਛੱਡੋ ਜੀ, ਜਿਹੜੇ ਪੰਜਾਬ ਦੀ ਗੱਲ ਕਰੀਏ ਤੇ ਰੁਜ਼ਗਾਰ ਹੀ ਸਾਰਾ ਖਤਮ ਹੋਇਆ ਪਿਆ। ਤਰਨ ਤਾਰਨ ਵਿੱਚ ਵਿਕਾਸ ਨਾਂ ਦੀ ਇੱਟ ਤੱਕ ਨਹੀਂ ਲੱਗੀ, ਇੱਕ ਇੱਟ ਕੀ ਹੁੰਦੀ ਆ। ਤਰਨ ਤਾਰਨ ਦੇ ਵਿੱਚ ਅੱਜ ਤੱਕ ਕੋਈ ਗਲੀ ਨਹੀਂ ਬਣੀ, ਕੋਈ ਸਟਰੀਟ ਲਾਈਟਾਂ ਨਹੀਂ ਲੱਗੀਆਂ, ਕੋਈ ਸੜਕਾਂ ਦਾ ਰਿਪੇਅਰ ਤੱਕ ਨਹੀਂ ਹੋਣ ਡਈ। ਬਸ ਲੋਕ ਜਿਵੇਂ 45 45 50 50 ਲੱਖ ਲਾ ਕੇ ਬਾਹਰ ਜਾ ਰਹੇ ਬੱਚੇ, ਕਿਉਂਕਿ ਇੱਥੇ ਰੁਜ਼ਗਾਰ ਨਹੀਂ ਹੈਗਾ। ਗੁੰਡਾਵਾਦ ਜ਼ਿਆਦਾ ਵੱਧ ਚੁੱਕਾ ਵਾ, ਗੈਂਗਸਟਰਾਂ ਦੇ ਫੋਨ ਆਉਂਦੇ ਆ, ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈਗੀ।
ਤੁਹਾਡੇ ਸਵਾਲ ਚੋਂ ਇੱਕ ਮੇਰਾ ਸਵਾਲ ਹੈ, ਤੁਸੀਂ ਕਿਹਾ ਵੀ ਉਹ ਲੋਕ ਬਾਹਰ ਜਾ ਰਹੇ ਆ, ਤੁਸੀਂ ਦੇਖਿਆ ਕਿ ਪਿਛਲੇ ਦਿਨੀ ਡਿਪੋਰਟ ਕਰਕੇ ਭਾਰਤੀਆਂ ਨੂੰ ਵਾਪਸ ਭੇਜਿਆ ਜਾ ਰਿਹਾ। ਅਗਰ ਜੇ ਇੱਥੇ ਉਹਨਾਂ ਨੂੰ ਕਾਰੋਬਾਰ ਨੌਜਵਾਨਾਂ ਨੂੰ ਮਿਲੇ, ਤੁਹਾਨੂੰ ਲੱਗਦਾ ਨਹੀਂ ਕਿ ਲੋਕ ਬਾਹਰ ਨਹੀਂ ਜਾਣ?
ਸਰ, ਇੱਕ ਤੇ ਨਸ਼ਾ ਜਿਹੜੇ ਕਹਿੰਦੇ ਸੀ ਇਹਨਾਂ ਨੇ ਨਸ਼ਾ ਹੀ ਮਹੀਨੇ 'ਚ ਖਤਮ ਕਰ ਦਾਂਗੇ, 10 ਦਿਨਾਂ 'ਚ ਖਤਮ ਕਰ ਦਾਂਗੇ, ਨਸ਼ਾ ਬਹੁਤ ਜ਼ਿਆਦਾ ਪੰਜਾਬ 'ਚ ਅੱਗੇ ਨਾਲੋਂ ਵੀ ਕਿਤੇ ਜ਼ਿਆਦਾ ਵੱਧ ਚੁੱਕਾ ਤੇ ਬੱਚੇ ਇਹ ਆ ਰੁਜ਼ਗਾਰ ਤੇ ਮਿਲਦਾ ਹੀ ਨਹੀਂ ਪਿਆ। ਦੂਸਰੀ ਗੱਲ, ਬੱਚੇ ਮਾਂ ਪਿਓ ਇਸ ਗੱਲੋਂ ਵੀ ਡਰਦਾ ਕਿ ਕਿਤੇ ਨਾ ਕਿਤੇ ਕੋਈ ਨਸ਼ੇ ਦੇ ਕੰਮ 'ਚ ਨਾ ਬੱਚਾ ਪੈ ਜੇ, ਇਸ ਕਰਕੇ ਬੱਚਿਆਂ ਨੂੰ ਬਾਹਰ ਭੇਜਿਆ ਜਾ ਰਿਹਾ। ਨਹੀਂ ਤੇ ਖੁਸ਼ੀ ਨਾਲ ਕੌਣ ਬੱਚਾ ਆਪਣੇ ਨੂੰ ਬਾਹਰ ਭੇਜਦਾ? ਕਮਾਈ ਤੇ ਇੱਥੇ ਵੀ ਬਹੁਤ ਕਰ ਸਕਦੇ ਆ, ਪਰ ਇਹ ਜਿਹੜਾ ਗੰਦੀ ਲਹਿਰ ਚੱਲੀ ਪਈ ਆ ਜਿਹਨੂੰ ਸਰਕਾਰ ਕੋਈ ਨਹੀਂ ਦਬਾ ਸਕੀ, ਅੱਗੇ ਨੂੰ ਬਹੁਤ ਜ਼ਿਆਦਾ ਨਸ਼ਾ ਵੱਧ ਚੁੱਕਾ ਵਾ, ਗੈਂਗਸਟਰ ਵੱਧ ਚੁੱਕਾ ਵਾ, ਇਸ ਕਰਕੇ ਬੱਚੇ ਜਿਹੜੇ ਆ ਉਹ ਬਾਹਰ ਜਾ ਰਹੇ ਆ।
ਤੇ ਅਗਰ ਜੇ ਤੁਹਾਡੇ ਉਮੀਦਵਾਰ ਇਲੈਕਸ਼ਨ ਲੜਦੇ ਨਗਰ ਕੌਂਸਲ ਤੇ ਕਿਸ ਮੁੱਦਿਆਂ ਦੇ ਉੱਤੇ ਤੁਸੀਂ ਇਲੈਕਸ਼ਨ ਲੜੋਗੇ?
ਮੈਂ ਨਾ ਜੀ ਵੇਖੋ ਜੀ, ਅਸੀਂ ਪਹਿਲੋਂ ਜਿਹੜਾ ਵਿਕਾਸ ਕਰਾਇਆ, ਵੱਡੇ ਵੱਡੇ ਪੁਲ ਬਣੇ ਆ ਸ਼ਹਿਰ ਦੇ ਵਿੱਚ ਨਵੇਂ, ਸੜਕਾਂ ਜਿਹੜੀਆਂ ਡਬਲ ਕੀਤੀਆਂ ਗਈਆਂ ਵਾ, ਵਿਕਾਸ ਦੀ ਹਨੇਰੀ ਲਿਆ ਦਿੱਤੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਵਿਕਾਸ ਦੇ ਮਸੀਹਾ ਗਿਣੇ ਜਾਂਦੇ ਆ, ਉਹਨਾਂ ਥਰੂ ਸਰਦਾਰ ਐਮਐਲਏ ਹਰਮੀਤ ਸਿੰਘ ਸੰਧੂ ਨੇ ਆਪਣੇ ਮੌਜੂਦਾ ਸਰਕਾਰ ਅਕਾਲੀ ਵੇਲੇ ਤਰਨਤਾਰਨ ਦੇ ਵਿੱਚ 100 ਕਰੋੜ ਤੋਂ ਵੱਧ ਰੁਪਈਆ ਲਿਆਣ ਕੇ ਵਿਕਾਸ ਕਰਾਇਆ ਔਰ ਸ਼ਾਨਦਾਰ ਕਸਬੇ ਨੂੰ ਇੱਕ ਸ਼ਹਿਰ ਦਾ ਰੂਪ ਦਿੱਤਾ ਤੇ ਜ਼ਿਲ੍ਹੇ ਦਾ ਰੂਪ ਦਿੱਤਾ।
ਆਪ ਆਗੂਆਂ ਵੱਲੋਂ ਵੀ ਇਹ ਦਾਅਵਾ ਕੀਤਾ ਜਾ ਰਿਹਾ ਕਿ ਸ਼ਹਿਰ ਦੇ ਵਿੱਚ ਵਿਕਾਸ ਕਾਰਜ ਕਰਾਏ ਜਾ।
ਤੁਸੀਂ ਸਾਡੇ ਨਾਲੋਂ ਜ਼ਿਆਦਾ ਜਾਣਕਾਰ ਜੀ ਕਿ ਕਿੱਥੇ ਵਿਕਾਸ ਕਰਾਇਆ, ਗੁੰਡਾ ਰਾਜ ਹੀ ਵਧਾਇਆ ਇਹਨਾਂ ਦਾ, ਵਿਕਾਸ ਨਾਂ ਦੀ ਤਾਂ ਕੋਈ ਗੱਲ ਨਹੀਂ। ਹਾਂ, ਵਿਕਾਸ ਹੋਇਆ ਆ, ਇਹਨਾਂ ਦੀਆਂ ਜੇਬਾਂ ਦਾ ਵਿਕਾਸ ਹੋਇਆ ਤੇ ਜਾਂ ਵਿਆਹਾਂ ਦਾ ਵਿਕਾਸ ਹੋਇਆ, ਹੋਰ ਤਾਂ ਕੋਈ ਵਿਕਾਸ ਨਹੀਂ ਹੋਇਆ।
ਦੂਸਰੀ ਗੱਲ, ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਅਸੀਂ ਜੇ ਸਾਨੂੰ ਇਲੈਕਸ਼ਨ ਹੋਈ ਤੇ ਲੋਕਾਂ ਦਾ ਬਹੁਤ ਜ਼ਿਆਦਾ ਵਧੀਆ ਸਹਿਯੋਗ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਸਾਨੂੰ ਆਣ ਆਣ ਕੇ ਆਪ ਕਹਿਣ ਡਏ ਕਿ ਭਾਜੀ ਐਰਕੀ ਇਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਇਲੈਕਸ਼ਨਾਂ 'ਚ, ਪਰ ਉਹੋ ਹੀ ਇਤਰਾਜ਼ ਆ ਕਿ ਮਤਲਬ ਕਿ ਇਹਨਾਂ ਨੇ ਐਨਓਸੀਆਂ ਨਹੀਂ ਦੇਣੀਆਂ ਤੇ ਨਾ ਹੀ ਇਹਨਾਂ ਲੋਕ ਰਾਜ ਬਹਾਲ ਹੋਣ ਦੇਣਾ। ਇਸ ਕਰਕੇ ਜੇ ਤੇ ਅਸੀਂ ਇਲੈਕਸ਼ਨ ਹੋਈ ਤੇ ਜੇ ਪਹਿਲੋਂ ਸ਼ਹਿਰ ਦਾ ਇੰਨਾ ਵਿਕਾਸ ਕਰਾਇਆ, ਹੁਣ ਇਹਨੂੰ ਗ੍ਰੀਨ ਬੈਲਟ ਬਣਾਇਆ ਜਾਊਗਾ, ਇਹਨੂੰ ਚੰਗੀ ਦਿੱਖ ਦਿੱਤੀ ਜਾਊਗੀ। ਝਾੜੂ ਵਾਲਿਆਂ ਕੋਲ ਤਾਂ ਕੋਈ ਤਰਨਤਾਰਨ ਬਾਰੇ ਮੁੱਦਾ ਹੀ ਨਹੀਂ ਹੈਗਾ। ਦੇਖੋ ਜੀ, ਇਹਨਾਂ ਨੇ ਕੋਈ ਸ਼ਹਿਰ ਬਾਰੇ ਕੀ ਕੀਤਾ? 3.5 3 ਸਾਲ ਹੋ ਗਏ ਆ, ਕੋਈ ਇਹਨਾਂ ਨੇ ਅਜੇ ਤੱਕ ਕੋਈ ਕੰਮ ਨਹੀਂ ਕੀਤਾ ਤਰਨਤਾਰਨ 'ਚ।
ਸੋ ਇਹ ਸਨ ਸਰਦਾਰ ਸਰਬਜੀਤ ਸਿੰਘ ਲਾਲੀ, ਜਿਨ੍ਹਾਂ ਨੇ ਦੱਸਿਆ ਵੀ ਅਗਰ ਜੇ ਸਾਡੇ ਉਮੀਦਵਾਰ ਇਲੈਕਸ਼ਨ ਲੜਦੇ ਆ ਤੇ ਕਿਸ ਮੁੱਦੇ ਦੇ ਉੱਤੇ ਇਲੈਕਸ਼ਨ ਲੜਨਗੇ। ਸਰਦਾਰ ਸਰਬਜੀਤ ਸਿੰਘ ਜੀ ਲਾਲੀ, ਜਿਨ੍ਹਾਂ ਨੇ ਕਿ ਦੱਸਿਆ ਕਿ ਨਗਰ ਕੌਂਸਲ ਦੇ ਵਿੱਚ ਚੋਣਾਂ ਹੁੰਦੀਆਂ ਹਨ ਤੇ ਉਹ ਕਿਸ ਮੁੱਦੇ ਤੇ ਉਹਨਾਂ ਦੇ ਉਮੀਦਵਾਰ ਇਲੈਕਸ਼ਨ ਲੜਨਗੇ। ਅਗਲੀ ਸ਼ਖਸੀਅਤ ਦੇ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ, ਓਨਾ ਚਿਰ ਲਈ ਸਤਿ ਸ਼੍ਰੀ ਅਕਾਲ।
ਧੰਨਵਾਦ ਜੀ।